ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਸੁਣਾਵਾਂਗੇ ਜੀ ਪੇਕੇ ਤੇ ਸਹੁਰਿਆਂ ਤੇ ਬੋਲੀਆਂ। ਜਿੱਦਾਂ ਆਪਾਂ ਨੂੰ ਪਤਾ ਹੀ ਹੈ, ਸਾਰੀਆਂ ਕੁੜੀਆਂ ਦੇ ਦੋ ਘਰ ਹੁੰਦੇ ਆ, ਇੱਕ ਪੇਕਾ ਘਰ ਤੇ ਇੱਕ ਸਹੁਰਾ ਘਰ। ਪਰ ਅਕਸਰ ਹੀ ਕੁੜੀਆਂ ਜਿਹੜੀਆਂ ਆਪਣੇ ਪੇਕਿਆਂ ਦਾ ਗੁਣ ਗਾਇਨ, ਸਿਫਤਾਂ ਜ਼ਿਆਦਾ ਕਰਦੀਆਂ ਹੁੰਦੀਆਂ ਨੇ ਵੀ ਮੇਰੇ ਪੇਕੇ ਇਹ, ਮੇਰੇ ਪੇਕੇ ਇਸ ਤਰ੍ਹਾਂ। ਤੇ ਉਸੇ ਤਰ੍ਹਾਂ ਦੀਆਂ ਹੀ ਆਪਾਂ ਨੋਕ ਝੋਕ ਭਰੀਆਂ ਬੋਲੀਆਂ ਤੁਹਾਨੂੰ ਸੁਣਾਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਪਹਿਲਾਂ ਤੋਂ ਜੁੜੇ ਹੋ, ਤੁਹਾਨੂੰ ਮੇਰੀਆਂ ਬੋਲੀਆਂ ਬਹੁਤ ਪਸੰਦ ਨੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਨਾਲ ਕਿਰਪਾ ਕਰਕੇ ਜੀ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਮੇਰੀ ਇੱਕ ਨਿੱਕੀ ਜਿਹੀ ਕੋਸ਼ਿਸ਼ ਹੈ ਜੀ, ਆਪਾਂ ਆਪਣੇ PunjabiCulture ਨੂੰ, ਸੱਭਿਆਚਾਰ ਨੂੰ ਇਸੇ ਤਰ੍ਹਾਂ ਸੰਭਾਲ ਕੇ ਰੱਖੀਏ, ਜੋ ਅੱਜ ਕੱਲ੍ਹ ਇਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਨੇ, ਤੇ ਤੁਹਾਡੇ ਪਿਆਰ ਸਦਕਾ ਹੀ ਹੋਣਾ। ਤੇ ਪਲੀਜ਼ ਨਾਲ ਸ਼ੇਅਰ ਕਰਿਆ ਕਰੋ ਤੇ ਬੋਲੀਆਂ ਆਪਣੇ ਬੱਚਿਆਂ ਨੂੰ, ਛੋਟਿਆਂ ਨੂੰ ਵੀ ਸਿਖਾਓ, ਤਾਂ ਕਿ ਆਪਾਂ ਇਹਨਾਂ ਚੀਜ਼ਾਂ ਨੂੰ, ਅਮੀਰ ਵਿਰਸੇ ਨੂੰ ਕਾਇਮ ਰੱਖ ਸਕੀਏ। ਆਓ ਜੀ, ਆਪਾਂ ਸ਼ੁਰੂ ਕਰ ਦਿਆਂਗੇ ਬੋਲੀਆਂ ਪਾਉਣੀਆਂ। ਪੇਕਿਆਂ ਦੇ ਘਰ ਰਹੀ ਲਾਡਲੀ, ਪੇਕਿਆਂ ਦੇ ਘਰ ਰਹੀ ਲਾਡਲੀ, ਸਹੁਰਿਆਂ ਲਾ ਲਈ ਕੰਮ ਵੇ। ਮੇਰਾ ਉੱਡੇ ਜ਼ਾਲਮਾ ਸੋਨੇ ਵਰਗਾ ਰੰਗ ਵੇ, ਮੇਰਾ ਉੱਡੇ ਜ਼ਾਲਮਾ ਸੋਨੇ ਵਰਗਾ ਰੰਗ ਵੇ, ਮੇਰਾ ਉੱਡੇ ਜ਼ਾਲਮਾ। ਪੇਕਿਆਂ ਦੇ ਘਰ ਮੱਝ ਲਵੇਰੀ, ਪੇਕਿਆਂ ਦੇ ਘਰ ਮੱਝ ਲਵੇਰੀ, ਸਹੁਰਿਆਂ ਦੇ ਘਰ ਭੇਡਾਂ, ਨਾਲੇ ਦੁੱਧ ਰਿੜਕਾਂ, ਨਾਲੇ ਘਰਾਂ 'ਚ ਹੇਡਾਂ, ਨਾਲੇ ਦੁੱਧ ਰਿੜਕਾਂ, ਨਾਲੇ ਘਰਾਂ 'ਚ ਹੇਡਾਂ, ਨਾਲੇ ਦੁੱਧ ਰਿੜਕਾਂ, ਨਾਲੇ ਘਰਾਂ 'ਚ ਹੇਡਾਂ, ਨਾਲੇ ਦੁੱਧ ਰਿੜਕਾਂ। ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਂ ਵਾਗੀ ਜਦ ਪੇਕੇ ਨੀ। ਜੈ ਵੱਡੀ ਦਾ ਕਲਸ਼ਣਾ ਰੂੜੀ ਚੜ੍ਹ ਚੜ੍ਹ ਵੇਖੇ ਨੀ, ਜੈ ਵੱਡੀ ਦਾ ਕਲਸ਼ਣਾ ਰੂੜੀ ਚੜ੍ਹ ਚੜ੍ਹ ਵੇਖੇ ਨੀ, ਜੈ ਵੱਡੀ ਦਾ ਕਲਸ਼ਣਾ। ਮਹਿੰਗੇ ਭਾਅ ਦਾ ਸੂਟ ਗਵਾ ਲਿਆ, ਸੱਗੀ ਨਾਲੇ ਪਰਾਂਦੀ ਨੀ, ਸੇਬ ਸੰਗਤਰੇ ਸੀਟ ਤੇ ਭੁੱਲ ਗਈ, ਸੇਬ ਸੰਗਤਰੇ ਸੀਟ ਤੇ ਭੁੱਲ ਗਈ, ਪਰਸ ਹੋ ਗਿਆ ਚੋਰੀ ਚੰਦਰੇ ਸਹੁਰਿਆਂ ਨੇ, ਵੀਰਵਾਰ ਨੂੰ ਤੋਰੀ ਚੰਦਰੇ ਸਹੁਰਿਆਂ ਨੇ, ਵੀਰਵਾਰ ਨੂੰ ਤੋਰੀ ਚੰਦਰੇ ਸਹੁਰਿਆਂ ਨੇ, ਵੀਰਵਾਰ ਨੂੰ ਤੋਰੀ ਚੰਦਰੇ ਸਹੁਰਿਆਂ ਨੇ। ਸਹੁਰੇ ਸਹੁਰੇ ਕਰਦੀ ਏ ਕੁੜੀਏ, ਕੀ ਸਹੁਰਿਆਂ ਤੋਂ ਲੈਣਾ ਨੀ, ਪਹਿਲਾਂ ਦਿੰਦੇ ਖੰਡ ਦੀਆਂ ਚਾਹਾਂ, ਪਹਿਲਾਂ ਤਾਂ ਦਿੰਦੇ ਖੰਡ ਦੀਆਂ ਚਾਹਾਂ, ਫੇਰ ਦਿੰਦੇ ਗੁੜ ਪਾ ਕੇ ਨੀ, ਰੰਗ ਬਦਲ ਗਿਆ ਦੋ ਦਿਨ ਸਹੁਰੀਂ ਜਾ ਕੇ ਨੀ, ਰੰਗ ਬਦਲ ਗਿਆ ਦੋ ਦਿਨ ਸਹੁਰੀਂ ਜਾ ਕੇ ਨੀ, ਰੰਗ ਬਦਲ ਗਿਆ ਦੋ ਦਿਨ ਸਹੁਰੀਂ ਜਾ ਕੇ ਨੀ, ਰੰਗ ਬਦਲ ਗਿਆ।
ਪੇਕਿਆਂ ਦੇ ਘਰ ਮੱਝਾਂ ਲਵੇਰੀਆਂ, ਪੇਕਿਆਂ ਦੇ ਘਰ ਮੱਝਾਂ ਲਵੇਰੀਆਂ, ਸਹੁਰਿਆਂ ਦੇ ਘਰ ਗਾਈਆਂ ਨੀ ਮੈਂ ਖਾਨੀ ਆਂ, ਖਾਂਦੀ ਦੁੱਧ ਮਲਾਈਆਂ ਨੀ ਮੈਂ ਖਾਨੀ ਆਂ, ਖਾਂਦੀ ਦੁੱਧ ਮਲਾਈਆਂ ਨੀ ਮੈਂ ਖਾਨੀ ਆਂ, ਖਾਂਦੀ ਦੁੱਧ ਮਲਾਈਆਂ ਨੀ ਮੈਂ ਖਾਂਦੀ ਆਂ। ਖੇਤ ਤਾਂ ਸਾਡੇ ਅੰਬਾਂ ਦਾ ਬੂਟਾ, ਖੇਤ ਤਾਂ ਸਾਡੇ ਅੰਬਾਂ ਦਾ ਬੂਟਾ, ਉਹਨੂੰ ਪੈ ਗਿਆ ਬੂਰ ਵੇ ਨਾ ਮਾਰ ਵੈਰੀਆ, ਪੇਕੇ ਚੰਦਰੀ ਦੇ ਦੂਰ ਵੇ ਨਾ ਮਾਰ ਵੈਰੀਆ, ਪੇਕੇ ਚੰਦਰੀ ਦੇ ਦੂਰ ਵੇ ਨਾ ਮਾਰ ਵੈਰੀਆ, ਪੇਕੇ ਚੰਦਰੀ ਦੇ ਦੂਰ। ਪੇਕਿਆਂ ਦੇ ਘਰ ਪੱਕਣ ਪਰੌਂਠੇ, ਪੇਕਿਆਂ ਦੇ ਘਰ ਪੱਕਣ ਪਰੌਂਠੇ, ਸਹੁਰਿਆਂ ਦੇ ਘਰ ਗੁੱਲੀਆਂ ਵੇ ਇੱਕ ਤੇਰੀ ਮਾਂ ਮੂਹਰੇ, ਸਭ ਚਤਰਾਈਆਂ ਭੁੱਲੀਆਂ ਵੇ ਇੱਕ ਤੇਰੀ ਮਾਂ ਮੂਹਰੇ, ਸਭ ਚਤਰਾਈਆਂ ਭੁੱਲੀਆਂ ਵੇ ਇੱਕ ਤੇਰੀ ਮਾਂ ਮੂਹਰੇ, ਸਭ ਚਤਰਾਈਆਂ ਭੁੱਲੀਆਂ ਵੇ ਇੱਕ ਤੇਰੀ ਮਾਂ ਮੂਹਰੇ। ਪੇਕਿਆਂ ਦਾ ਘਰ ਖੁੱਲਮ ਖੁੱਲਾ, ਪੇਕਿਆਂ ਦਾ ਘਰ ਖੁੱਲਮ ਖੁੱਲਾ, ਸਹੁਰਿਆਂ ਦੇ ਪੀੜੀ ਥਾਂ ਵੇ ਜਾ ਮੈਂ ਨੀ ਵਸਣਾ, ਕਪੱਤੀ ਤੇਰੀ ਮਾਂ ਵੇ ਜਾ ਮੈਂ ਨੀ ਵਸਣਾ, ਕਪੱਤੀ ਤੇਰੀ ਮਾਂ ਵੇ ਜਾ ਮੈਂ ਨੀ ਵਸਣਾ, ਕਪੱਤੀ ਤੇਰੀ ਮਾਂ। ਪੇਕਿਆਂ ਦੇ ਘਰ ਖਾਂਦੀ ਦੁੱਧ ਮਲਾਈਆਂ, ਸਹੁਰਿਆਂ ਦੇ ਘਰ ਸੰਗਦੀ ਨੀ ਮੇਰੀ ਆਹ ਵਾਲੀ, ਆਹ ਵਾਲੀ ਉਂਗਲੀ ਕੜਾਹ ਮੰਗਦੀ, ਨੀ ਮੇਰੀ ਆਹ ਵਾਲੀ ਉਂਗਲੀ ਕੜਾਹ ਮੰਗਦੀ, ਨੀ ਮੇਰੀ ਆਹ ਵਾਲੀ ਉਂਗਲੀ ਕੜਾਹ ਮੰਗਦੀ, ਨੀ ਮੇਰੀ ਆਹ ਵਾਲੀ ਉਂਗਲੀ ਕੜਾਹ ਮੰਗਦੀ। ਖੇਤ ਤਾਂ ਸਾਡੇ ਅੰਬ ਦਾ ਬੂਟਾ, ਖੇਤ ਤਾਂ ਸਾਡੇ ਅੰਬ ਦਾ ਬੂਟਾ, ਉਹਨੂੰ ਪੈ ਗਿਆ ਬੂਰ ਜੈ ਕੁਰੇ ਨਾ ਰੋ ਨੀ, ਪੇਕੇ ਸਭ ਦੇ ਦੂਰ ਜੈ ਕੁਰੇ ਨਾ ਰੋ ਨੀ, ਪੇਕੇ ਸਭ ਦੇ ਦੂਰ ਜੈ ਕੁਰੇ ਨਾ ਰੋ ਨੀ, ਪੇਕੇ ਸਭ ਦੇ ਦੂਰ ਜੈ ਕੁਰੇ ਨਾ ਰੋ ਨੀ। ਧੰਨਵਾਦ ਜੀ। ਜੇਕਰ ਤੁਹਾਨੂੰ ਮੇਰੀਆਂ ਬੋਲੀਆਂ ਪਸੰਦ ਆਈਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਜੀ।